ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋਰਠ ਰਾਗ ਤੀਜੇ ਨਾਨਕ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਉਚਾਰਨ ਕਰਦੇ ਹਨ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਸ਼ੁਰੂ ਦੇ ਵਿੱਚ ਹੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬੜੀ ਵੱਡੀ ਗੱਲ ਕਹਿ ਗਏ ਨੇ। ਕਹਿੰਦੇ ਨੇ ਕਿ ਬਗੈਰ ਸਤਿਗੁਰੂ ਦੇ ਸੇਵਿਆਂ, ਬਗੈਰ ਸਤਿਗੁਰੂ ਦੇ ਜੁੜਿਆਂ ਬਹੁਤਾ ਵੱਡਾ ਦੁੱਖ ਲੱਗ ਜਾਂਦਾ ਹੈ। ਤੇ ਚਾਰੇ ਯੁੱਗ ਭਰਮਾਈ ਤੋਂ ਭਾਵ ਦੁਆਪਰ, ਤ੍ਰੇਤੇ, ਕਲਯੁਗ ਵਗੈਰਾ, ਯਾਨੀ ਕਿ ਜਿਤਨੇ ਵੀ ਚਾਰ ਯੁੱਗ ਹੋਏ ਆ, ਚੌਂ ਯੁੱਗਾਂ ਦੇ ਵਿੱਚ ਬੰਦਾ ਭਰਮਾਂ ਭੁਲੇਖਿਆਂ 'ਚ ਪਿਆ ਰਹਿੰਦਾ ਹੈ ਜੇ ਸਤਿਗੁਰੂ ਦੇ ਨਾਮ ਸਿਮਰਨ ਦੇ ਨਾਲ ਨਾ ਜੁੜੇ। ਹੁਣ ਆਪਾਂ ਧਰੂ ਭਗਤ ਦੀ ਗੱਲ ਕਰੀਏ ਤੇ ਪਿਆਰਿਓ, ਉਹਨੂੰ ਇੱਕੋ ਹੀ ਧੁਨ ਸੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ। ਉਸ ਨਾਮ ਦੇ ਨਾਲ ਹੀ ਉਹ ਤਰ ਗਿਆ। ਬਾਲ ਅਵਸਥਾ, 5 ਸਾਲਾਂ ਦਾ ਜੀਵਨ। ਔਰ ਜੇ ਪ੍ਰਹਿਲਾਦ ਆਇਆ ਤੇ ਪਿਆਰਿਓ, ਪ੍ਰਹਿਲਾਦ ਨੇ ਵੀ, ਪਿਓ ਨੇ ਕਿਹਾ ਕਿ ਮੇਰਾ ਨਾਂ ਲੈ, ਪੁੱਤਰ ਨੇ ਕਿਹਾ, ਮੈਂ ਤਾਂ ਉਸ ਪਿਤਾ ਦਾ ਨਾਮ ਲਵਾਂਗਾ ਜਿਹਨੇ ਪਾਰ ਲਾਉਣਾ। ਬੜੇ ਬੜੇ ਯਤਨ ਕੀਤੇ ਗਏ, ਪ੍ਰਹਿਲਾਦ ਨਹੀਂ ਮੰਨਿਆ। ਅਖੀਰ ਤੱਤਿਆਂ ਥੰਮਾਂ ਨੂੰ ਜੱਫੀਆਂ ਪਵਾਈਆਂ ਤੇ ਸਤਿਗੁਰੂ ਨੇ ਤੱਤੇ ਥੰਮ ਵੀ ਠਾਰ ਦਿੱਤੇ। ਅਖੀਰ ਜਦੋਂ ਅੱਤ ਹੋ ਗਈ, ਜਲ ਹਰਨਾਕਸ਼, ਥਲ ਹਰਨਾਕਸ਼, ਹਰ ਜਗ੍ਹਾ ਹੀ ਕਹਿੰਦਾ ਹਰਨਾਕਸ਼ ਹੈ, ਤੇ ਉਹਨੇ ਵਰ ਲਿਆ ਸੀ ਕਿ ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਦਿਨ ਮਰਾਂ, ਨਾ ਰਾਤ ਮਰਾਂ, ਨਾ ਮੈਨੂੰ, ਯਾਨੀ ਕਿ ਕਹਿਣ ਦਾ ਭਾਵ ਬੰਦਾ ਮਾਰੇ ਤੇ ਨਾ ਨਾਰੀ ਮਾਰੇ। ਹੁਣ ਪਿਆਰਿਓ, ਜਦੋਂ ਸਮਾਂ ਪੁੱਗ ਗਿਆ, ਉਸ ਟਾਈਮ ਤੇ ਸਤਿਗੁਰੂ ਉਹ ਥੰਮ ਪਾੜ ਕੇ ਬਾਹਰ ਨਿਕਲੇ। ਨਰ ਸਿੰਘ ਦਾ ਰੂਪ ਧਾਰਿਆ ਹੋਇਆ, ਸ਼ੇਰ ਦਾ।
ਤੇ ਉਹ ਅਕਾਲ ਪੁਰਖ ਪਰਮਾਤਮਾ ਖੁਦ ਸਨ। ਸ਼ਾਮਾਂ ਦਾ ਟਾਈਮ ਹੈ ਤੇ ਨਾ ਅੰਦਰ ਤੇ ਨਾ ਬਾਹਰ ਦਹਿਲੀਜ਼ਾਂ ਦੇ ਵਿੱਚ ਘੇਰ ਲਿਆ। ਕਹਿੰਦੇ ਵੀ ਆ ਜਾ ਹਰਨਾਕਸ਼, ਹੁਣ ਦੱਸ, ਜਿਹੜੇ ਤੂੰ ਵਰ ਲਏ ਆ, ਤੇਰੇ ਵਰ ਪੂਰੇ ਕੀਤੇ ਆ ਕਿ ਨਹੀਂ ਕੀਤੇ? ਕਹਿੰਦੇ ਤੂੰ ਕਿਹਾ ਸੀ ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਹੁਣ ਤੂੰ ਨਾ ਅੰਦਰ ਹੈ ਤੇ ਨਾ ਬਾਹਰ ਹੈ, ਨਾ ਦਿਨ ਮਰਾਂ ਨਾ ਰਾਤ ਮਰਾਂ, ਨਾ ਰਾਤ ਹੈ ਨਾ ਦਿਨ ਹੈ, ਨਾ ਬੰਦਾ ਮਾਰੇ ਨਾ ਨਾਰੀ ਮਾਰੇ। ਹੁਣ ਅੱਧਾ ਰੂਪ ਨਰ ਸਿੰਘ, ਸਿੰਘ ਵੀ ਆ ਤੇ ਉਹ ਸ਼ੇਰ ਸਿੰਘ ਨਾਮ ਸ਼ੇਰ ਦਾ ਪਿਆਰਿਓ ਰੂਪ ਧਾਰਨ ਕੀਤਾ ਅਕਾਲ ਪੁਰਖ ਪਰਮਾਤਮਾ ਨੇ। ਹੁਣ ਸਾਰੀਆਂ ਗੱਲਾਂ ਨੂੰ ਕਹਿ ਕੇ ਵੀ ਤੇਰੀਆਂ ਸਾਰੀਆਂ ਪੁਗਾਈਆਂ ਵੀ ਆ ਤੇ ਤੇਰੀ ਅੱਤ ਵੀ ਹੋ ਗਈ ਆ ਤੇ ਇਸ ਕਰਕੇ ਤੈਨੂੰ ਖਤਮ ਕਰ ਰਹੇ ਆ, ਤੇ ਉਹਨੂੰ ਖਤਮ ਕੀਤਾ। ਪੁੱਤਰ ਪ੍ਰਹਿਲਾਦ ਨੇ ਪਰਮੇਸ਼ਰ ਦਾ ਨਾਮ ਜਪਿਆ, ਤਰਿਆ। ਕਹਿਣ ਦਾ ਭਾਵ ਵੀ ਜਿਹੜੇ ਯੁੱਗ ਹੋਏ ਨੇ, ਚਾਰ ਯੁੱਗ, ਜਿਹੜੇ ਅਕਾਲ ਪੁਰਖ ਪਰਮਾਤਮਾ ਨੇ ਚੌਂ ਯੁੱਗਾਂ ਦੇ ਵਿੱਚ ਹੀ ਨਿਬੇੜਾ ਕਰ ਦਿੱਤਾ ਸੀ ਕਿ ਜਿਹੜਾ ਪਰਮੇਸ਼ਰ ਦਾ ਨਾਮ ਜਪੇਗਾ ਉਹ ਤਰੇਗਾ, ਦੂਜਾ ਨਹੀਂ ਤਰੇਗਾ। ਪਰ ਥੱਲੇ ਆਣ ਕੇ ਸਾਡੇ ਕੁਝ ਦੇਵਤਿਆਂ ਵੱਲੋਂ, ਕੁਝ ਮਹਾਂਪੁਰਖਾਂ ਵੱਲੋਂ ਆਪਣੇ ਨਾਮ ਦੀ ਰੀਤ ਚਲਾਈ, ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੀ। ਗੈਂਡੇ ਨੂੰ ਵੱਢ ਕੇ ਹਵਨ ਕਰਨਾ, ਘੋੜਿਆਂ ਨੂੰ ਵੱਢ ਕੇ ਹਵਨ ਕਰਨਾ। ਹੁਣ ਪਿਆਰਿਓ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਵਾਂ, ਹਿੰਦੂ ਧਰਮ ਦੇ ਵਿੱਚ ਜਦੋਂ ਬੱਚੇ ਬੱਚੀ ਦਾ ਆਨੰਦ ਕਾਰਜ ਹੁੰਦਾ ਹੈ, ਉਹਨਾਂ ਦੇ ਵਿੱਚ ਲਿਖਿਆ ਹੈ ਕਿ ਗਊ ਦੀ ਖੱਲ, ਗਊ ਦੀ ਖੱਲ ਦੇ ਉੱਪਰ ਬਿਠਾਉਣਾ, ਲਾਲ ਗਊ ਦੀ, ਜਿਹੜਾ ਲਾਲ ਕੱਪੜਾ ਥੱਲੇ ਵਿਛਾਉਂਦੇ। ਉਹਨਾਂ ਨੇ ਕੱਪੜੇ 'ਚ ਬਦਲ ਲਿਆ ਅਗਾਂਹ, ਜਿਵੇਂ ਜਿਵੇਂ ਸਮਾਂ ਆਇਆ ਆਪਦੇ ਹਿਸਾਬ ਨਾਲ ਢਾਲੀ ਗਏ। ਪਰ ਕਹਿਣ ਦਾ ਭਾਵ ਕਿ ਚੌਂ ਯੁੱਗਾਂ ਦੇ ਵਿੱਚ ਵੱਖਰੇ ਵੱਖਰੇ ਯਤਨ ਕਰਕੇ ਉਸ ਟਾਈਮ ਦੇ ਲੋਕਾਂ ਨੇ ਪਰਮੇਸ਼ਰ ਨੂੰ ਖੁਸ਼ ਕਰਨਾ ਚਾਹਿਆ, ਪਰ ਉਹਨਾਂ ਦੇ ਵਿੱਚ ਹੀ ਜਿਹੜੇ ਤਰੇ, ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪ ਕੇ ਤਰੇ ਤੇ ਕਲਯੁਗ ਦੇ ਵਿੱਚ ਵੀ ਨਾਮ ਜਪ ਕੇ ਹੀ ਤਰਨਾ ਹੈ। ਸਤਿਗੁਰੂ ਦੀ ਬਾਣੀ ਕਹਿ ਰਹੀ ਹੈ, ਮੈਂ ਨਹੀਂ ਪਿਆਰਿਓ ਕਹਿ ਰਿਹਾ। ਔਰ ਜਿਹੜੇ ਸ਼ਿਵਜੀ ਵਰਗੇ, ਬ੍ਰਹਮਾ ਵਰਗੇ, ਵਿਸ਼ਨੂੰ ਵਰਗੇ ਹੋਏ ਨੇ, ਪਰ ਬਾਣੀ ਕਹਿੰਦੀ ਅੱਜ ਵੀ ਸਿਰੇ ਨਹੀਂ ਲੱਗੇ, ਅੱਜ ਵੀ ਇੱਥੇ ਹੀ ਨੇ। ਆਵਾਗੌਣ ਦੇ ਚੱਕਰ ਦੇ ਵਿੱਚ ਫਸੇ ਹੋਏ ਨੇ ਤੇ ਉਹ ਮਤਲਬ ਅੱਜ ਤੱਕ ਐਸੀ ਸੁੱਚੀ ਸੁਲੱਖਣੀ ਕੁੱਖ ਭਾਲਦੇ ਨੇ ਕਿ ਸਾਡਾ ਜਨਮ ਹੋਵੇ, ਅਸੀਂ ਆਪਣਾ ਉਧਾਰ ਕਰਕੇ ਕਲਯੁਗ ਦੇ ਵਿੱਚ ਇੱਥੋਂ ਅੱਗੇ ਜਾ ਸਕੀਏ। ਸੋ ਇਹ ਸਤਿਗੁਰਾਂ ਨੇ ਸਾਨੂੰ ਹੁਕਮ ਬਖਸ਼ਿਸ਼ ਕੀਤਾ, ਹਮ ਦੀਨ ਤੁਮ ਜੁਗ ਜੁਗ ਦਾਤੇ ਸ਼ਬਦੇ ਦੇਹ ਬੁਝਾਈ। ਹੈ ਮਾਲਕ, ਅਸੀਂ ਦੀਨ ਹਾਂ, ਕੰਗਾਲ ਹਾਂ। ਤੂੰ ਜੁਗਾਂ ਜੁਗਾਂ ਤੋਂ ਦਾਤਾ ਹੈ, ਚੌਂ ਜੁਗਾਂ 'ਚ ਤੂੰ ਹੀ ਹੈ। ਸ਼ਬਦੇ ਦੇਹ ਬੁਝਾਈ। ਸੱਚ ਕੀ ਬਾਣੀ ਪਿਆਰਿਓ, ਤਾਂ ਕਿਹਾ ਗਿਆ ਇਹਨੂੰ। ਸ਼ੁਰੂ ਤੋਂ ਲੈ ਕੇ ਜਿਹੜਾ ਅਕਾਲ ਪੁਰਖ ਪਰਮਾਤਮਾ ਨਾਲ ਜੁੜਿਆ, ਉਹੀ ਪਾਰ ਲੰਘ ਸਕਦਾ ਹੈ। ਅੱਗੇ ਕਹਿੰਦੇ, ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਐ ਮਾਲਕ ਕਿਰਪਾ ਕਰ ਸਾਡੇ ਤੇ। ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵ ਆਧਾਰੇ। ਸਾਨੂੰ ਸਤਿਗੁਰੂ ਜੀ ਆਪਣਾ ਮੇਲ ਬਖਸ਼ਿਸ਼ ਕਰੋ ਤੇ ਸਾਨੂੰ ਸਾਡੇ ਜੀਵਨ ਦੇ ਵਿੱਚ ਆਪ ਜੀ ਆਪਣੇ ਨਾਮ ਦਾ ਆਧਾਰ ਬਣਾ ਦੇਵੋ, ਤਾਂ ਕਿ ਅਸੀਂ ਇਸ ਭਵਜਲ ਸਮੁੰਦਰ ਤੋਂ ਪਾਰ ਹੋ ਸਕੀਏ। ਰਹਾਉ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ ਪਾਇਆ ਨਾਮ ਭਾਰਾ। ਪਿਆਰਿਓ, ਮਨ ਦੀਆਂ ਇੱਛਾਵਾਂ ਨੂੰ ਖਤਮ ਕੀਤਿਆਂ, ਦੁਬਿਧਾ ਨੂੰ ਖਤਮ ਕੀਤਿਆਂ, ਫੇਰ ਸਹਿਜ ਅਵਸਥਾ ਪ੍ਰਾਪਤ ਹੋਣੀ ਹੈ ਤੇ ਨਾਮ ਸਿਮਰਨ ਜਿਹੜਾ ਮਿਲਣਾ ਹੈ। ਜਿੰਨਾ ਚਿਰ ਸਾਡੇ ਮਨ ਦੇ ਵਿੱਚ ਹਉਮੈ ਹੈ, ਜਿੰਨਾ ਚਿਰ ਸਾਡੇ ਮਨ ਦੀਆਂ ਇੱਛਾਵਾਂ ਨਹੀਂ ਮਰਦੀਆਂ, ਜਿੰਨਾ ਚਿਰ ਅਸੀਂ ਦੁਬਿਧਾ ਦੇ ਵਿੱਚ ਫਸੇ ਹੋਏ ਹਾਂ, ਪਿਆਰਿਓ, ਸਾਡੇ ਤੇ ਕਿਰਪਾ ਨਹੀਂ ਜੇ ਹੋਣੀ। ਤੇ ਜਦੋਂ ਇਹਨਾਂ ਨੂੰ ਅਸੀਂ ਖਤਮ ਕਰ ਲਿਆ, ਤੇ ਫਿਰ ਪਰਮੇਸ਼ਰ ਦਾ ਨਾਮ ਹਿਰਦੇ ਜਾ ਕੇ ਵਸ ਜਾਵੇ। ਹਰ ਰਸ ਚਾਖ ਮਨ ਨਿਰਮਲ ਹੋਆ। ਉਸ ਹਰੀ ਪਰਮਾਤਮਾ ਦਾ ਨਾਮ ਜਦੋਂ ਚਖਿਆ, ਜਦੋਂ ਸ਼ਬਦ ਨਾਲ ਜੁੜੇ, ਤੇ ਪਿਆਰਿਓ, ਇੱਕ ਐਸਾ ਰਸ ਸਾਡੇ ਮੂੰਹ ਦੇ ਵਿੱਚ ਆਵੇਗਾ ਕਿ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ ਉਸ ਦੀ ਮਿਠਾਸ ਕਿੰਨੀ ਹੈ, ਉਸ ਦਾ ਆਨੰਦ ਕਿੰਨਾ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਜੇ ਗੂੰਗਾ ਗੁੜ ਖਾਵੇ, ਉਹਨੂੰ ਪੁੱਛੀਏ ਸਵਾਦ ਕੈਸਾ ਹੈ, ਨਹੀਂ ਦੱਸ ਸਕਦਾ। ਪਰਮੇਸ਼ਰ ਦੇ ਨਾਮ ਦਾ ਅਨੁਭਵ ਦਾ ਰਸ ਕੈਸਾ ਹੈ, ਕੋਈ ਨਹੀਂ ਦੱਸ ਸਕਦਾ। ਸੋ ਅੱਗੇ ਸਤਿਗੁਰੂ ਕਹਿੰਦੇ ਨੇ, ਹਰ ਰਸ ਚਾਖ ਮਨ ਨਿਰਮਲ ਹੋਵਾ। ਤੇ ਜਦੋਂ ਹਰੀ ਪਰਮਾਤਮਾ ਦਾ ਨਾਮ ਰਸ ਚਖਿਆ, ਮਨ ਨਿਰਮਲ ਹੋ ਗਿਆ। ਕਿਲਵਿਖ ਕਾਟਨ ਹਾਰਾ, ਸਭ ਕਿਲਵਿਖ, ਸਾਰੇ ਜਿਹੜੇ ਸਾਡੇ ਜਨਮਾਂ ਜਨਮਾਂਤਰਾਂ ਦੇ ਦੁੱਖ ਲੱਗੇ ਪਿਆਰਿਓ, ਉਹ ਪਰਮੇਸ਼ਰ ਕੱਢ ਦਿੰਦਾ ਹੈ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜੇ ਸ਼ਬਦ ਰੂਪੀ ਨਾਮ ਦੇ ਨਾਲ ਅਸੀਂ ਆਪਣਾ ਜੀਵਨ ਢਾਲਿਆ, ਤੇ ਪਿਆਰਿਓ, ਸਤਿਗੁਰੂ ਤੇ ਕਹਿੰਦੇ ਆ, ਬੂਹਾ ਲੰਘਦਿਆਂ ਹੀ ਪਹਿਲਾਂ ਮਰਨ ਕਬੂਲ, ਛੱਡ ਜੀਵਨ ਕੀ ਆਸ। ਇਹ ਜ਼ਿੰਦਗੀ ਦੀ ਨਹੀਂ, ਜ਼ਿੰਦਗੀ ਤਾਂ ਆਉਂਦੀ ਜਾਂਦੀ ਰਹਿੰਦੀ ਹੈ। ਪਿਆਰਿਓ, ਇਹ ਹੈ ਕਿ ਜਦੋਂ ਪਰਮੇਸ਼ਰ ਨਾਲ ਜੁੜਨਾ ਹੈ, ਆਪਾ ਭਾਵ ਨਿਛਾਵਰ ਕਰ ਦੇਣਾ, ਹੁਣ ਤਨ ਮਨ ਧਨ ਸਭ ਕੁਝ ਤੇਰਾ ਹੈ।
ਇਹ ਸਰੀਰ ਵੀ ਤੇਰਾ ਹੈ। ਕਹਿਣ ਦਾ ਭਾਵ ਵੀ ਮਰ ਕੇ ਜੀਵਤ ਹੋਣਾ, ਸ਼ਬਦ ਮਰੋ ਫਿਰ ਜੀਵੋ ਸਦ ਹੀ। ਸ਼ਬਦ ਦੇ ਵਿੱਚ ਜੁੜ ਕੇ ਪਰਮਾਤਮਾ ਦੇ ਹੋ ਕੇ ਫਿਰ ਜੀਵਨ ਗੁਜ਼ਾਰੋ, ਤਾਂ ਫਿਰ ਮਰਨ ਨਾ ਹੋਈ। ਅਸਲੀਅਤ ਦੇ ਵਿੱਚ ਪਰਮੇਸ਼ਰ ਦੇ ਨਾਲ ਜਦੋਂ ਜੁੜ ਗਿਆ ਤੇ ਮਰਨ ਨਹੀਂ ਹੁੰਦਾ। ਮਰਨ ਜੀਵਨ ਦਾ ਸਰੀਰ ਦਾ ਹੁੰਦਾ ਹੈ, ਆਤਮਾ ਦਾ ਨਹੀਂ ਹੁੰਦਾ। ਤੇ ਆਤਮਾ ਪਰਮਾਤਮਾ ਏਕੋ ਕਰੇ, ਫਿਰ ਪਰਮੇਸ਼ਰ ਆਪਣੇ ਨਾਲ ਮਿਲਾ ਲੈਂਦਾ ਹੈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੇ ਕੋਈ। ਅੰਮ੍ਰਿਤ ਰੂਪੀ ਨਾਮ ਨੂੰ ਪਿਆਰਿਓ, ਮਿੱਠੇ ਨੂੰ ਕੋਈ ਕੋਈ ਪ੍ਰਾਪਤ ਕਰ ਸਕਦਾ, ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਜੀ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਈ। ਹੁਣ ਪਿਆਰਿਓ, ਇਹ ਦਾਤ ਵੀ ਸਤਿਗੁਰੂ ਦੇ ਕੋਲ ਹੈ ਤੇ ਜਿਹਨੂੰ ਦੇਵੇ ਉਸੇ ਨੂੰ ਮਿਲਦੀ ਆ। ਹੋਰ ਆਪਾਂ ਯਤਨ ਜਿਤਨੇ ਮਰਜ਼ੀ ਕਰ ਲਈਏ, ਇਹ ਸਤਿਗੁਰੂ ਦੀ ਕਿਰਪਾ ਹੋਏਗੀ, ਇੱਕ ਤਿਲ ਨਹੀਂ ਭੰਨੇ ਘਾਲੇ। ਪਰਮੇਸ਼ਰ ਕਿਰਪਾ ਕਰੇਗਾ ਤਾਂ ਪਿਆਰਿਓ ਦਾਤ ਪ੍ਰਾਪਤ ਹੋਵੇਗੀ ਔਰ ਜਿਸ ਨੂੰ ਉਹ ਭਾਵੇਗਾ ਉਸੇ ਨੂੰ ਦੇਵੇਗਾ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੇ ਸੇਈ। ਪਿਆਰਿਓ, ਜੇ ਨਾਨਕ ਦੇ ਨਾਮ, ਭਾਵ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਵਿੱਚ ਰਤੇ ਜਾਵਾਂਗੇ, ਫਿਰ ਸੁੱਖਾਂ ਦੀ ਪ੍ਰਾਪਤ ਹੋਏਗੀ। ਫਿਰ ਦਰਗਾਹ ਜਿਵੇਂ ਉੱਥੇ ਜਾ ਕੇ ਆਨੰਦਮਈ ਜੀਵਨ ਬਤੀਤ ਹੁੰਦਾ, ਇੱਥੇ ਵੀ ਸਾਡਾ ਦੁੱਖਾਂ ਵਿੱਚ, ਸੁੱਖਾਂ ਵਿੱਚ, ਗਰਮੀ ਵਿੱਚ, ਸਰਦੀ ਵਿੱਚ, ਦਿਨ ਵਿੱਚ, ਰਾਤ ਵਿੱਚ, ਪਿਆਰਿਓ, ਉਹ ਐਸਾ ਹੀ ਅਨੁਭਵ ਹੋਏਗਾ, ਪਰਮੇਸ਼ਰ ਦੀ ਕਿਰਪਾ ਸਾਡੇ ਤੇ ਹੋ ਜਾਵੇਗੀ। ਇਹ ਸੀ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਪਿਆਰਿਓ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਵੱਲੋਂ ਸੋਰਠ ਰਾਗ ਵਿੱਚ ਉਚਾਰਨ ਕੀਤਾ ਹੋਇਆ ਸ਼ਬਦ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪ ਜੀ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।